ਪਹਿਲੀ ਮੇਰੀ ਬੇਨਤੀ ਹੈ ਸਾਡੇ ਵੀਰਾਂ ਨੂੰ, ਕਿਉਂਕਿ ਸਾਡੀਆਂ ਭੈਣਾਂ ਦਾ ਡਿਸਪਲਿਨ ਤੁਹਾਡੇ ਸਾਹਮਣੇ ਦਿਸ ਰਿਹਾ ਹੈ। ਜਿੰਨੇ ਸਾਡੇ ਵੀਰ ਨੇ, ਉਹ ਉੱਠਣ ਦੀ ਬਾਹਲੀ ਖੇਚਾ ਕਰਦੇ ਨੇ। ਮੈਂ ਪਹਿਲਾਂ ਤੁਹਾਨੂੰ ਸਪੀਚ ਕੀਤੀ ਸੀ ਵੀ ਲਾਸਟ ਬੁਲਾਰੇ ਤੱਕ ਸਰਕਾਰ ਦੇ ਕੰਨਾਂ ਨੂੰ ਦੱਸ ਦਿਆ ਕਰੋ ਵੀ ਅਸੀਂ ਜਿਵੇਂ ਦਿੱਲੀ ਦੇ ਵਿੱਚ ਪਰੇਡ ਕੀਤੀ ਸੀ, ਇੱਕ ਫੌਜ ਦੀ ਪਲਟਣ ਵਾਂਗੂ ਅਸੀਂ ਉਹ ਜਾਬਤੇ ਵਾਲੀ ਜਥੇਬੰਦੀ ਹੈ, ਉੱਠੇ ਨਾ ਕੋਈ, ਇਹ ਵਿਖਾਇਆ ਕਰੋ, ਕਿਉਂਕਿ ਇੱਕ ਇੱਕ ਵਜੇ ਬੁਲਾਰੇ ਸਾਡੇ ਸ਼ੁਰੂ ਹੋਏ ਨੇ, ਦੋ ਘੰਟੇ ਤੁਹਾਨੂੰ ਬੈਠਣ ਦਾ ਕੁਛ ਮਹਿਸੂਸੀ ਜੀ ਆ ਜਾਂਦੀ ਹੈ। ਸਾਨੂੰ ਗੈਲ ਤੱਕ ਨਜ਼ਰ ਆ ਰਹੇ ਨੇ, ਵੀਰ ਹੀ ਤੁਰੇ ਫਿਰਦੇ ਨੇ, ਭੈਣਾਂ ਸਾਡੀਆਂ ਇੱਕ ਨਹੀਂ ਉੱਠਦੀਆਂ। ਇਹ ਹੁਣ ਤੁਸੀਂ ਦੇਖੋ ਵੀ ਲੜਾਈ ਨੂੰ ਜਿੱਤਣ ਵਾਲੇ ਪਾਸੇ ਨੂੰ ਕੌਣ ਵੱਧ ਰਿਹਾ ਹੈ। ਅੱਜ ਤੁਹਾਨੂੰ ਅਸੀਂ ਇੱਕ ਵਧਾਈ ਵੀ ਦਿੰਨੇ ਆ, ਤੁਸੀਂ ਮਾੜੀ ਜੀ ਜਾਕਟਪਣਾ ਖੋਲ੍ਹਿਆ, ਨਹੀਂ ਤਾਂ ਲੌਕ ਜਾ ਲੱਗਿਆ ਪਿਆ ਸੀ ਜ਼ਿਲ੍ਹੇ ਨੂੰ ਦੋ ਦਿਨਾਂ ਦਾ। ਆਹ ਸਾਰਾ ਪੰਡਾਲ ਅੱਜ ਦਿਸ ਰਿਹਾ ਤੁਹਾਡਾ, ਕਿਉਂਕਿ ਸਰਕਾਰ ਦੇ ਕੰਨ ਦੇਖ ਰਹੇ ਨੇ। ਅੱਜ ਦੇ ਇਕੱਠ ਨੇ ਤੇ ਭਗਵੰਤ ਮਾਨ ਦੀ ਨੀਂਦ ਤਾਂ ਖਰਾਬ ਕਰਤੀ, ਚੁਟਕਲੇ ਛੱਡਣੇ ਘਟਣ ਘਟੂਗਾ ਉਹ ਜਿਹੜੇ ਦੋ ਦਿਨ ਬਾਕੀ ਰਹਿੰਦੇ ਨੇ। ਅੱਜ ਸਟੇਜ 'ਚ ਇਹ ਭੈਣਾਂ ਨੇ ਚਲਾਈ ਹੈ। ਅਸੀਂ ਭੈਣਾਂ ਨੂੰ ਵੀ ਕਹਿੰਦੇ ਵੀ ਬੁਲਾਰੇ ਹੋਰ ਪੈਦਾ ਕਰੋ, ਸਾਰੀਆਂ ਇਕਾਈਆਂ ਦੇ ਵਿੱਚ ਤੁਹਾਡੀਆਂ ਯੂਨਿਟਾਂ ਹੋਣੀਆਂ ਚਾਹੀਦੀਆਂ ਨੇ। ਸਾਨੂੰ ਦੋ ਬੁਲਾਰਿਆਂ ਨੂੰ ਤਾਂ ਬੋਲਣਾ ਪਊਗਾ ਗੈਲ, ਕਿਉਂਕਿ ਜਿਹੜੀ ਲੜਾਈ ਨੂੰ ਅਸੀਂ ਹੱਥ ਪਾਇਆ, ਸਰਕਾਰ ਦੀ ਪੱਕੀ ਹੋਈ ਹੈ ਦੋਏ ਪਾਸੇ, ਕੇਂਦਰ ਦੀ ਵੀ ਤੇ ਪੰਜਾਬ ਦੀ ਸਰਕਾਰ ਦੀ ਵੀ। ਜਿਹੜੀ ਨੂੰ ਅਸੀਂ ਭੋਰਨ ਜਾ ਰਹੇ ਹਾਂ, ਭੋਰਨ ਦਾ ਮਤਲਬ ਵੀ ਸਰਕਾਰ ਤੋਂ ਕੁਝ ਹਾਸਲ ਕਰਨਾ ਹੁੰਦਾ ਹੈ, ਇਹ ਇੱਕ ਮੌਕਾ ਹੁੰਦਾ ਹੈ। ਪੰਜਾਬ ਦੀ ਸਰਕਾਰ ਨੂੰ ਵੀ ਲੋੜ ਹੈ ਤੇ ਕੇਂਦਰ ਦੀ ਸਰਕਾਰ ਨੂੰ ਵੀ ਲੋੜ ਹੈ। ਜਿਹੜੀ ਪੰਜਾਬ ਦੀ ਸਰਕਾਰ ਕਹਿੰਦੀ ਸੀ ਵੀ ਮੈਂ ਹਜ਼ਾਰ ਹਜ਼ਾਰ ਰੁਪਈਆ ਦੀਵਾਲੀ ਨੂੰ ਤੁਹਾਡੇ ਖਾਤਿਆਂ 'ਚ ਪਾ ਦੂੰ, ਜਾਂ ਪਿਲਸਣਾਂ 'ਚ ਵਾਧਾ ਕਰ ਦੂੰ, ਜਾਂ ਖੁਦਕਸ਼ੀਆਂ ਨੂੰ ਮੁਆਵਜ਼ਾ ਦੇ ਦੂੰ, ਕਿੰਨੀਆਂ ਗੱਲਾਂ ਮੰਨੀ ਹੋਈ ਸੀ, ਅਜੇ ਤੱਕ ਉੱਠਦੇ ਬੁੱਲ ਵਾਲਾ ਕੰਮ ਹੈ। ਅਸੀਂ ਕਹਿੰਦੇ ਹਾਂ ਸਾਡੀ ਭੈਣ ਬੋਲ ਗਈ ਪਹਿਲਾਂ, ਅਸੀਂ ਕਹਿੰਦੇ ਆ ਵੀ ਜਦੋਂ ਸਾਡੀ ਭੈਣ ਦੀ ਉਮਰ ਹੋ ਜੇ ਪੰਜਾਹ ਸਾਲ ਦੀ, ਆ ਸੱਠ ਸਾਲ ਦਾ ਕਾਨੂੰਨ ਰੱਦ ਕਰੋ ਇਹਨੂੰ। ਸੱਠ ਸਾਲ ਚ ਤਾਂ ਲੋਕ ਜਾਈ ਜਾਂਦੇ ਨੇ ਇੱਥੋਂ। ਦਸ ਹਜ਼ਾਰ ਰੁਪਿਆ ਚੌਥੇ ਦਰਜੇ ਦੇ ਮੁਲਾਜ਼ਮ ਜਿੰਨੀ ਤਨਖਾਹ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਹ ਪਚਵੰਜਾ ਸਾਲ ਕੰਮ ਕੀਤਾ ਹੈ, ਬੱਚੇ ਪੜ੍ਹਾਏ ਨੇ ਆਪਦੇ, ਬੱਚਿਆਂ ਨੂੰ ਡਿਗਰੀਆਂ ਦਵਾਈਆਂ ਨੇ, ਹੁਣ ਆਪਦੇ ਪੈਰਾਂ ਤੇ ਖੜੇ ਹੋਏ ਨੇ, ਵਿਆਹੇ ਗਏ, ਪਰ ਹੁਣ ਸਾਨੂੰ ਰੁਜ਼ਗਾਰ ਭੱਤਾ ਮਿਲਣਾ ਚਾਹੀਦਾ ਆਪਦਾ ਦਸ ਹਜ਼ਾਰ ਰੁਪਈਆ। ਅਸੀਂ ਪੰਜਾਹ ਸਾਲ ਆਪਦੇ ਪਰਿਵਾਰ ਵਾਸਤੇ ਵੀ ਕੰਮ ਕੀਤਾ ਹੈ, ਅਸੀਂ ਸਮਾਜ ਵਾਸਤੇ ਵੀ ਕੀਤਾ ਹੈ। ਅਸੀਂ ਨਰਮੇ ਚੁਗੇ ਨੇ, ਅਸੀਂ ਕਪਾਹਾਂ ਚੁਗੀਆਂ ਨੇ, ਅਸੀਂ ਝੋਨੇ ਝਾੜੇ ਨੇ। ਸਾਨੂੰ ਤਾਂ ਚੌਥੇ ਦਰਜੇ ਦੇ ਮੁਲਾਜ਼ਮ ਜਿੰਨੀ ਕਿਉਂ ਨਹੀਂ ਤਨਖਾਹ ਹੋਣੀ ਚਾਹੀਦੀ? ਅਸੀਂ ਹਜ਼ਾਰ ਰੁਪਏ ਦੇ ਲੱਤ ਨਹੀਂ ਮਾਰਦੇ। ਭਗਵੰਤ ਸਾਨ ਭਗਵਾਨ ਇਹ ਮਖੌਲ ਨਾ ਕਰੋ। ਆਹ ਮੰਗਾਂ ਨੇ ਸਾਡੀਆਂ ਤੇ ਡੀਸੀ ਸਾਹਿਬ ਸੁਣ ਰਹੇ ਨੇ ਕੋਲੇ, ਇਹਨਾਂ ਦੇ ਖੇਤੀਬਾੜੀ ਸਾਰੇ ਅਫਸਰ ਸੁਣ ਰਹੇ ਨੇ। ਜਿਹੜੇ ਸਾਡੇ ਨੌਜਵਾਨ ਕਰਜ਼ਿਆਂ ਤੋਂ ਪੀੜਤ ਹੋ ਕੇ ਖੁਦਕਸ਼ੀ ਵਾਲੀ ਲਾਈਨ 'ਚ ਜਾ ਵੜੇ, ਜਿਹਦਾ ਪੋਸਟਮਾਰਟਮ ਵੀ ਹੋ ਗਿਆ, ਜਿਹਦੀ ਕਾਨੂੰਨੀ ਕਿਰਿਆ ਵੀ ਹੋ ਗਈ, ਪੁਲਿਸ ਦੀ ਕਾਰਵਾਈ ਪੂਰੀ ਹੋ ਗਈ, ਤੇ ਡੀਸੀ ਸਾਹਿਬ ਨੂੰ ਮਿਲਦੇ ਮਿਲਦੇ ਆ ਤੇ ਚੀਫ ਸਾਹਿਬ ਨੂੰ ਜਦੋਂ ਮਿਲਦੇ ਆ, ਪਤਾ ਕੀ ਕਹਿੰਦੇ ਨੇ ਮੂਹਰੋਂ? ਵੀ ਉਹ ਕੇਸ ਰਿਜੈਕਟ ਹੋ ਗਿਆ ਜੀ। ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਖੁਦਕਸ਼ੀ ਵਾਲੇ ਦੀ ਪੋਸਟਮਾਰਟਮ ਜ਼ਰੂਰੀ ਹੈ ਹੋਣਾ, ਪੁਲਿਸ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ। ਉਹ ਅਸੀਂ ਰਿਪੋਰਟ ਸਾਰੀਆਂ ਭੇਜੀਆਂ ਹੋਈਆਂ ਨੇ, ਕਿਸੇ ਦੀ ਪਿੰਡ ਦਾ ਵੀ ਅੱਜ ਅੱਜ ਤੱਕ ਜਿੱਦੇ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ, ਕਿਸੇ ਨੂੰ ਨੌਕਰੀ ਨਹੀਂ ਮਿਲੀ ਹੈਗੀ। ਡੀਸੀ ਸਾਹਿਬ ਤੁਹਾਡੇ ਧਿਆਨ 'ਚ ਲਿਆਉਣੇ ਆ ਗੱਲ ਇਹ। ਕੁਛ ਮੰਗਾਂ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ। ਉਹ ਕਿਹੜੀਆਂ ਮੰਗਾਂ ਨੇ? ਜਿਹੜੀਆਂ ਨੇ ਤੁਸੀਂ ਸਾਡੇ ਨਾਲ ਬੈਠ ਕੇ ਸਮਝੌਤਾ ਕੀਤਾ ਸੀ। ਐਸਐਸਪੀ ਬਦਲ ਗਏ, ਨਵੇਂ ਆ ਗਏ, ਉਹਨਾਂ ਦੇ ਦਫ਼ਤਰ 'ਚ ਤੁਸੀਂ ਸਾਡੇ ਨਾਲ ਮੀਟਿੰਗ ਕੀਤੀ ਸੀ ਵੀ ਜਹਾਂਗੀਰ ਵਾਲਾ ਜਿਹੜਾ ਮੈਟਰ ਹੈ ਜ਼ਮੀਨ ਦਾ, ਜਿਹੜੀ ਉਹ ਬੱਚੀ ਹਜੇ ਭੜਕਦੀ ਫਿਰਦੀ ਹੈ ਤੇ ਉਹਨੂੰ ਇਨਸਾਫ ਨਹੀਂ ਮਿਲਿਆ, ਅਸੀਂ ਕਬਜ਼ਾ ਕਰ ਲਿਆ ਸੀ ਜ਼ਮੀਨ ਦਾ। ਤੁਹਾਡੇ ਵਾਅਦਿਆਂ ਤੇ ਵੀ ਦੋ ਮਹੀਨੇ ਦਿਓ ਸਾਨੂੰ, ਅਸੀਂ ਉਸ ਕੁੜੀ ਜੁੰਮੇ ਇੰਤਕਾਲ ਪੱਕੇ ਤੌਰ ਤੇ ਕਰ ਦਾਂਗੇ ਜਿਹੜਾ ਮੁੜ ਕੇ ਕੋਈ ਜ਼ਮੀਨ 'ਚ ਨਹੀਂ ਵੜੂਗਾ। ਜਹਾਂਗੀਰ ਦਾ ਸਰਪੰਚ ਪੰਦਰਾਂ ਵੀਹ ਸਾਲ ਜ਼ਮੀਨ ਉਹੀ ਵਾਹੀ ਗਿਆ, ਯਾਰ ਦੋਸਤ ਬਣਾ ਕੇ ਉਹਨਾਂ ਦੇ ਪਿਤਾ ਨੂੰ, ਉਹਦਾ ਨਾਂ ਵੀ ਗੁਰਚਰਨ ਸੀ ਤੇ ਉਹ ਸਰਪੰਚ ਦਾ ਵੀ ਗੁਰਚਰਨ ਹੈ, ਤੇ ਜਾਲੀ ਜ਼ਮੀਨ ਪਟਵਾਰੀਆਂ ਗਰਦੌਰਾਂ ਤੋਂ ਕਰਾ ਕੇ ਇੰਤਕਾਲ ਤਹਿਸੀਲਦਾਰ ਤੋਂ, ਤੇ ਮੋਟਰ ਉਸ ਕੁੜੀ ਦੇ ਨਾਲ ਬੋਲਦੀ ਹੈ ਤੇ ਸਾਰੀ ਜ਼ਮੀਨ ਤੇ ਕਬਜ਼ਾ ਕਰਿਆ ਹੋਇਆ ਸੀ। ਅੱਜ ਉਹ ਜ਼ਮੀਨ ਵਿਹਲੀ ਪਈ ਹੈ। ਅਸੀਂ ਝੋਨਾ ਲਾ ਕੇ ਆਏ ਤੇ ਤੇ ਡੀਸੀ ਸਾਹਿਬ ਤੁਹਾਡੇ ਵਾਅਦਿਆਂ ਦਾ ਕੀ ਕੁਝ ਬਣ ਚੁੱਕਿਆ ਹੈ, ਉਹ ਗੱਲ ਕਰਨੀ ਧਿਆਨ ਦਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕੁਝ ਹੋਰ ਨਾ ਵਿਚਾਰਨਾ ਪਵੇ। ਕੁਝ ਗੱਲਾਂ ਤੁਹਾਡੇ ਨਾਲ ਹੋਰ ਆਗੂਆਂ ਦੇ ਸੰਬੰਧ ਨੇ, ਜਿਹੜੀਆਂ ਤੁਸੀਂ ਆਏ ਮਹੀਨੇ ਦੀ ਕਹਿੰਦੇ ਨੇ ਵੀ ਅਗਲੇ ਮਹੀਨੇ ਚ ਐ ਹੋ ਜੂ, ਅਗਲੇ ਮਹੀਨੇ ਚ ਐ ਕਰ ਦਾਂਗੇ, ਉਹਨੂੰ ਮੁੜ ਵਿਚਾਰੋ। ਤੁਹਾਡੇ ਦਫ਼ਤਰ ਦੇ ਵਿੱਚ ਐਸਡੀਐਮ ਸਾਹਿਬ ਬੈਠੇ ਨੇ, ਜਿਹੜੇ ਕਹਿੰਦੇ ਨੇ ਵੀ ਅਸੀਂ ਗਲਤ ਕੰਮ ਆਪਦੇ ਡਿਊਟੀ ਤੇ ਨਹੀਂ ਕਰਦੇ ਹੈਗੇ। ਐਸਡੀਐਮ ਸਾਹਿਬ, ਅਸੀਂ ਤੁਹਾਡੀ ਗਲਤੀਆਂ ਦੇ ਸਬੂਤ ਦੇ ਸਕਦੇ ਆ, ਕਿੱਥੇ ਕਰਦੇ ਹੋ ਤੁਸੀਂ? ਕਿਉਂਕਿ ਅਸੀਂ ਸਾਰੇ ਦੁਕਾਨਦਾਰਾਂ ਤੋਂ ਪੁੱਛ ਲਿਆ, ਅਸੀਂ ਥਾਣਿਆਂ ਦੇ ਵਿੱਚੋਂ ਰਿਪੋਰਟਾਂ ਲੈਤੀਆਂ ਨੇ। ਤੁਸੀਂ ਸਾਨੂੰ ਲਿਖਤੀ ਰੂਪ ਦੇ ਦਿਓ ਵੀ ਇਹ ਕੰਮ ਅਸੀਂ ਨਹੀਂ ਕਰਨਾ, ਅਸੀਂ ਸਰਕਾਰ ਨੂੰ ਤਲਬ ਲਾਂਗੇ ਵੀ ਆਹ ਤੁਹਾਡੇ ਡੀਸੀ ਸਾਹਿਬ ਦੀ ਪੁੱਗਦੀ ਹੈ ਕਿ ਤੁਹਾਡੀ ਪੁੱਗਦੀ ਹੈ। ਸਰਕਾਰ ਮੰਨੀ ਹੋਈਆਂ ਗੱਲਾਂ ਨੇ, ਉਹ ਤੁਸੀਂ ਲਾਗੂ ਕਿਉਂ ਨਹੀਂ ਕਰ ਰਹੇ? ਇਹ ਵਿਤਕਰਾ ਕਿੱਥੇ ਹੈ? ਇਹ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਵਿਚਾਰਨ, ਕਿਉਂਕਿ ਅੱਜ ਦੀ ਜਿਹੜੀ ਭੇੜੋਂ ਤੁਸੀਂ ਸਟੇਜ ਚਲਾਈ ਹੈ, ਤੁਹਾਡੀ ਵਾਰੀ ਹੈ ਇਹ। ਐਂ ਨੌਜਵਾਨ ਨਹੀਂ ਪਹੁੰਚੇ, ਅਸੀਂ ਇੱਕ ਦਿਨ ਨੌਜਵਾਨਾਂ ਵਾਸਤੇ ਵੀ ਰੱਖਿਆ ਸੀ, ਕਿਉਂਕਿ ਸਟੇਜ ਵੀ ਨੌਜਵਾਨਾਂ ਦੀ ਹੋਵੇ, ਐ ਮੂਹਰੇ ਹੋਰ ਵੀ ਸਟੇਜ ਦੇ ਨੌਜਵਾਨ। ਇਹ ਦਿੱਲੀ ਦੇ ਵਿੱਚ ਤੁਸੀਂ ਸਾਲ ਭਰ ਇਹ ਚਲਾਇਆ, ਕਿਉਂਕਿ ਅਸੀਂ ਸਾਰੇ ਲੜ ਬਰਾਬਰ ਕਰਨਾ ਚਾਹੁੰਦੇ ਆ। ਜੇ ਤੁਹਾਡਾ ਲੜ ਬਰਾਬਰ ਹੋਇਆ ਕੁਛ, ਸਰਕਾਰ ਨੂੰ ਅੱਜ ਕੰਮਣੀ ਲਾਤੀ ਤੁਸੀਂ, ਕਿਉਂਕਿ ਚੰਡੀਗੜ੍ਹ ਤੋਂ ਮੀਡੀਆ ਨੇ ਖਬਰ ਲਵਾਉਣੀ ਹੈ ਤੁਹਾਡੀ। ਅਸੀਂ ਕੋਕਰੀ ਸਾਹਿਬ ਨੂੰ ਭੇਜੀ ਹੈ ਖਬਰ, ਆਪਣੇ ਜ਼ਿਲ੍ਹੇ ਸੂਬੇ ਦੇ ਜਨਰਲ ਸਕੱਤਰ ਨੂੰ। ਸਾਰੇ ਭਾਰਤ ਦੇ ਵਿੱਚ ਖਬਰ ਲੱਗਣੀ ਹੈ ਤੁਹਾਡੀ। ਸੰਗਰੂਰ ਪਹਿਲੇ ਨੰਬਰ ਦਾ ਜ਼ਿਲ੍ਹਾ ਤੁਹਾਡੀ ਜਥੇਬੰਦੀ ਦਾ, ਜਿਹੜਾ ਪੰਜਾਬ ਦੇ ਵਿੱਚ ਪਹਿਲੀ ਖਬਰ ਤੁਹਾਡੀ ਲੱਗਦੀ ਹੁੰਦੀ ਹੈ। ਤੁਹਾਡੀ ਤਾਕਤ ਦਿੰਦੀ ਹੈ, ਕਿਉਂਕਿ ਪੰਜਾਬ ਦਾ ਤੁਸੀਂ ਅੱਧਾ ਹਿੱਸੇ ਮੰਗੂ ਹੋ। ਇਸ ਤਾਕਤ ਨੇ ਜਿੰਨੀ ਸਾਡੀ ਗਿਣਤੀ ਹੈ ਇਸ ਜ਼ਿਲ੍ਹੇ ਦੇ ਵਿੱਚ, ਓਨੀ ਅਜੇ ਬਹੁਤ ਕਮਜ਼ੋਰੀ ਹੈ। ਮੈਂ ਪਰਸੋਂ ਬੋਲਿਆ ਸੀ ਵੀ ਉਹ ਮੋੜ ਤੱਕ ਤੁਹਾਡੀ ਵੀਹ ਪੱਚੀ ਹਜ਼ਾਰ ਦੀ ਗਿਣਤੀ ਬਹਿੰਦੀ ਹੁੰਦੀ ਹੈ, ਤੀਹ ਹਜ਼ਾਰ ਤੇ ਤੁਹਾਡੀ ਗਿਣਤੀ ਗਈ ਹੋਈ ਹੈ ਜ਼ਿਲ੍ਹੇ ਦੀ। ਹੁਣ ਜਦੋਂ ਤੁਸੀਂ ਵੀਹ ਪੱਚੀ ਹਜ਼ਾਰ ਦੀ ਗਿਣਤੀ ਇੱਥੇ ਦਿਖਾਤੀ ਦੋ ਦਿਨਾਂ ਦੇ ਵਿੱਚ, ਕਿਹੜੀ ਸਰਕਾਰ ਹੈ ਪੰਜਾਬ ਦੀ ਵੀ ਤੁਹਾਡੀਆਂ ਮੰਗਾਂ ਹੱਥ ਤੇ ਨਹੀਂ ਧਰੂਗੀ? ਆ ਪਿਲਸਣ ਵਾਲੀਆਂ ਹੋਣ, ਚਾਹੇ ਚਾਹੇ ਖੁਦਕਸ਼ੀਆਂ ਵਾਲੇ ਪਰਿਵਾਰਾਂ ਨੂੰ ਮੁਆਵਜ਼ਾ ਹੋਵੇ, ਚਾਹੇ ਸ਼ਹੀਦਾਂ ਦੇ ਮੁਆਵਜ਼ੇ ਰਹਿੰਦੇ ਹੋਣ, ਚਾਹੇ ਸ਼ਹੀਦਾਂ ਦੇ ਪਰਿਵਾਰਾਂ ਦੀਆਂ ਨੌਕਰੀਆਂ ਰਹਿੰਦੀਆਂ ਹੋਣ, ਹੱਥ ਤੇ ਧਰਾ ਲਾਂਗੇ ਉਹ, ਕਿਉਂਕਿ ਕਰਾਂਗੇ ਐਲਾਨ ਦਸ ਤਰੀਕ ਨੂੰ, ਅਸੀਂ ਗਾਹਾਂ ਕੀ ਕਰਨਾ ਹੈ। ਦੂਜੀ ਗੱਲ ਆ, ਸਾਡੀਆਂ ਬੱਚੀਆਂ ਕੱਲ ਵੀ ਆਈਆਂ ਨੇ, ਅੱਜ ਵੀ ਆਈਆਂ ਨੇ, ਜਿਹੜੀਆਂ ਪੰਦਰਾਂ ਵੀਹ ਕੁੜੀਆਂ ਪੁਸ਼ ਆਊਟ ਕਰਤੀਆਂ ਪੀਜੀਆਈ ਦੇ ਵਿੱਚੋਂ, ਕਿਉਂਕਿ ਕੇਂਦਰ ਦਾ ਹੱਥ ਹੈ ਉਹਦੇ ਵਿੱਚ। ਕੇਂਦਰ ਨੇ ਰਾਜਸਥਾਨ ਤੋਂ ਲਿਆ ਕੇ ਉੱਥੇ ਕੁੜੀਆਂ ਮੁੰਡੇ ਭਰਤੀ ਕਰਤੇ ਤੇ ਸਾਡੀਆਂ ਬੱਚੀਆਂ 'ਚ ਨੁਕਸ ਕੱਢ ਰਹੇ ਨੇ। ਜਿਹੜੀਆਂ ਬੱਚੀਆਂ ਨੇ ਪੀਜੀਆਈ ਨੂੰ ਸਾਰਿਆਂ ਤਹਾਂ ਇਸ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਨੇ ਤਰੱਕੀ ਕੀਤੀ ਹੈ, ਪਰ ਅੱਜ ਉਹਨਾਂ ਨੂੰ ਆਨੇ ਬਹਾਨੇ ਮਾਰ ਰਹੇ ਨੇ ਵੀ ਪੇਪਰ ਦਿਓ ਤੁਸੀਂ। ਅੱਜ ਉਹਨਾਂ ਨੂੰ ਜਾਗ ਆਈ ਹੈ ਵੀ ਉਹਨਾਂ ਤੋਂ ਪੇਪਰ ਲਈਏ, ਕਿਉਂਕਿ ਉਹਦੇ ਤੁਸੀਂ ਕਾਹਤੋਂ ਨਹੀਂ ਪੁੱਛਿਆ ਇਹ ਵੀ ਪੇਪਰ ਦਿਓ। ਇਸ ਕਰਕੇ ਇਹ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੂੰ ਚੇਤਾਵਨੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਮੇਂ ਨੇ ਇਜਾਜ਼ਤ ਦਿੱਤੀ, ਅਸੀਂ ਉੱਥੇ ਵੀ ਇੱਕ ਪ੍ਰੋਗਰਾਮ ਇਹ ਕੁੜੀਆਂ ਕਰਨਗੀਆਂ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਨਗੀਆਂ, ਉੱਥੇ ਵੀ ਇਹਨਾਂ ਦੀ ਮਦਦ ਲਈ ਕੋਈ ਨਾ ਕੋਈ ਉਪਰਾਲਾ ਅਸੀਂ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਪੁੱਛਿਓ ਭੈਣੋ, ਸਵਾਲ ਕਰਿਓ ਪਿੰਡਾਂ ਦੇ ਵਿੱਚ, ਇਹਨਾਂ ਨੇ ਬੀਜੇਪੀ ਦੇ ਮੰਤਰੀਆਂ ਨੇ ਵੀ ਆਉਣਾ ਹੈ, ਆਮ ਪਾਰਟੀ ਦੇ ਮੰਤਰੀਆਂ ਨੇ ਵੀ ਆਉਣਾ ਹੈ, ਦੂਜੀਆਂ ਪਾਰਟੀਆਂ ਨੇ ਤਾਂ ਆਉਣਾ ਹੀ ਹੈ। ਜਿਹਨਾਂ ਨੂੰ ਤੁਸੀਂ ਜ਼ੀਰੋ ਕਰਤਾ, ਉਹਨਾਂ ਨੂੰ ਤਾਂ ਹੁਣ ਸਵਾਲ ਹੀ ਕੀ ਪੁੱਛਣਾ ਹੈ, ਕਿਉਂਕਿ ਉਹ ਤਾਂ ਤੁਸੀਂ ਪੁਸ਼ ਆਊਟ ਕਰਤੇ ਦੇਸ਼ ਦੇ ਵਿੱਚੋਂ, ਪੰਜਾਬ ਦੇ ਵਿੱਚੋਂ। ਉਹਨਾਂ ਕੋਲੇ ਕੋਈ ਸਵਾਲ ਕਰਨ ਦਾ ਫਾਇਦਾ ਨਹੀਂ, ਕਿਉਂਕਿ ਉਹ ਹੁਣ ਆ ਭਾਰਤ ਯਾਤਰਾ ਪੰਜਾਬ ਦੇ ਵਿੱਚ ਕਰ ਰਹੇ ਨੇ ਵੀ ਅਸੀਂ ਭਾਈ ਅਕਾਲੀ ਜਿਉਂਦੇ ਹੋ ਜਾਈਏ। ਉਹ ਜਿਉਂਦੇ ਜਿਉਂਦੇ ਨਹੀਂ ਹੁਣ ਹੁੰਦੇ ਹੈਗੇ। ਇਹਨਾਂ ਨੂੰ ਦੱਸਣਾ ਨਵਿਆਂ ਨੂੰ ਵੀ ਐਂ ਪਾਸਾ ਪਲਟਦਾ ਨੇ ਹੁੰਨੇ ਅਸੀਂ, ਤੁਸੀਂ ਵਾਅਦੇ ਕਰਕੇ ਮੁੱਕਰ ਰਹੇ ਹੋ, ਇਹ ਲੰਬਾ ਸਮਾਂ ਨਹੀਂ ਤੁਹਾਡੇ ਲਾਰੇ ਚੱਲਣੇ ਹੈਗੇ। ਇਹਨਾਂ ਨੂੰ ਤੁਸੀਂ ਸਵਾਲ ਕਰ ਸਕਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ। ਜੇ ਪੰਜਾਬ ਦੀ ਸਰਕਾਰ ਇਹ ਗੱਲ ਤੇ ਨਹੀਂ ਆਉਂਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਦੇ ਰਾਹ ਬੰਦ ਕਰ ਸਕਦੇ ਆ। ਸਾਡਾ ਤਜਰਬਾ ਇਹ, ਕਿਉਂਕਿ ਲੋਕਾਂ ਨੇ ਆਪਦੀਆਂ ਮੰਗਾਂ ਤੇ ਸਵਾਲ ਕਰਨੇ ਹੁੰਦੇ ਨੇ ਵੀ ਸਾਡੇ ਬੱਚਿਆਂ ਦੇ ਰੁਜ਼ਗਾਰ ਕਿੱਥੇ ਨੇ, ਸਾਡੇ ਬੱਚਿਆਂ ਨੂੰ ਤੁਸੀਂ ਨਸ਼ਿਆਂ ਦੇ ਵਿੱਚ ਉਲਝਾ ਰਹੇ ਹੋ। ਭਗਵੰਤ ਮਾਨ ਜੀ, ਕੱਲੀ ਪੱਗ ਬੰਨ੍ਹ ਕੇ ਨਹੀਂ ਤੁਸੀਂ ਭਗਵੰਤ ਮਾਨ ਬਣਦੇ। ਤੁਸੀਂ ਖਟਕੜ ਕਲਾਂ ਦੇ ਵਿੱਚ ਸਹੁੰ ਚੱਕੀ ਹੈ, ਕੋਈ ਚਿੱਪੜ ਚਿੜੀ ਚੱਕ ਰਿਹਾ ਸਹੁੰ ਬੰਦਾ ਸਿੰਘ ਬਹਾਦਰ ਦੀ ਸੋਚ ਤੇ, ਪਰ ਇਹ ਤੁਹਾਡੇ ਝੂਠੇ ਖੇਖਣ ਨੇ। ਕਿਉਂਕਿ ਭਗਤ ਸਿੰਘ ਤਾਂ ਕਹਿੰਦਾ ਸੀ ਵੀ ਮੇਰੀ ਕਿਤਾਬ ਨੂੰ ਨੌਜਵਾਨ ਪੰਨਾ ਫਰੋਲਣ, ਪੜ੍ਹਦਾ ਪੜ੍ਹਦਾ ਫਾਂਸੀ ਦੇ ਫੰਦੇ ਤੇ ਚਲਿਆ ਗਿਆ। ਬੋਘੇ ਨਾਲ ਸਲਾਹਾਂ ਹੋਈਆਂ, ਕਿਉਂਕਿ ਇੱਕ ਮਜ਼ਦੂਰਾਂ ਦਾ ਮੁੰਡਾ ਬੋਘਾ ਸੀ ਜਿਹੜਾ ਹਵਾਲਾ ਉਹਦੇ ਵਿੱਚ ਸੀ, ਜੇਲ੍ਹ ਦੀ ਰਾਖੀ ਕਰ ਰਿਹਾ ਸੀ। ਭਗਤ ਸਿੰਘ ਦੇ ਉੱਤੇ ਡਿਊਟੀ ਲੱਗੀ ਸੀ। ਭਗਤ ਸਿੰਘ ਨੂੰ ਜਵਾਬ ਸਵਾਲ ਹੁੰਦੇ ਤੇ ਭਗਤ ਸਿੰਘ ਤੋਂ ਡਰਦਾ ਬਹੁਤ ਸੀ ਵੀ ਇੱਕ ਸਰਦਾਰਾਂ ਦਾ ਮੁੰਡਾ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇੱਕ ਅਸੈਂਬਲੀ ਦੇ ਵਿੱਚ ਬੰਬ ਸੁੱਟ ਕੇ ਆਇਆ, ਉਦੋਂ ਦੁਨੀਆ ਕੰਬਦੀ ਹੈ ਤੇ ਸਰਕਾਰਾਂ ਕੰਬਦੀਆਂ ਨੇ।
ਤੇ ਬੋਗਾ ਉਹਦੇ ਕੋਲੇ ਹੱਥ ਬੰਨ੍ਹ ਕੇ ਜਾਂਦਾ ਹੈ ਵੀ ਭਗਤ ਸਿਆਂ, ਮੈਨੂੰ ਤੇਥੋਂ ਬਹੁਤ ਡਰ ਲੱਗਦਾ ਹੈ, ਤੇਥੋਂ ਤਾਂ ਸਰਕਾਰ ਦੀ ਕੰਮਣੀ ਚੜ੍ਹੀ ਹੋਈ ਹੈ, ਤੁਸੀਂ ਅਸੈਂਬਲੀ ਦੇ ਵਿੱਚ ਬੰਬ ਸਿੱਟ ਕੇ ਆਏ ਹੋ। ਉਹ ਕਹਿੰਦਾ, ਨਹੀਂ ਬੋਗਿਆ, ਤੂੰ ਮੈਥੋਂ ਡਰ ਨਾ, ਮੈਂ ਸਰਦਾਰਾਂ ਸਰਦੂਰਾਂ ਦਾ ਮੁੰਡਾ ਨਹੀਂ ਹਾਂ, ਮੈਂ ਤੁਹਾਡੇ ਮਜ਼ਦੂਰਾਂ ਤੇ ਕਿਸਾਨਾਂ ਨਾਲ ਇੱਕ ਜੋਟੀ ਪਈ ਹੋਈ ਹੈ, ਮਜ਼ਦੂਰ ਤਾਂ ਸਾਡੇ ਹੱਥਾਂ ਨਾਲ ਹੱਥ ਮਿਲਾਉਂਦੇ ਨੇ, ਤੂੰ ਮੈਥੋਂ ਨਾ ਡਰ, ਪਰ ਮੈਂ ਤੇਰੇ ਹੱਥਾਂ ਦੀ ਇੱਕ ਪੱਕੀ ਹੋਈ ਰੋਟੀ ਖਾਣੀ ਚਾਹੁੰਦਾ। ਉਹ ਕਹਿੰਦਾ, ਨਹੀਂ ਭਗਤ ਸਿਆਂ, ਤੂੰ ਇੱਕ ਸਰਦਾਰ ਹੋਵੇਂ, ਮੈਂ ਇੱਕ ਮਜ਼ਦੂਰਾਂ ਦਾ ਮੁੰਡਾ ਹੋਵੇਂ। ਉਹ ਕਹਿੰਦਾ, ਨਹੀਂ ਬੋਗਿਆ, ਅਸਲੀ ਮਾਂ ਤੂੰ ਹੈ ਮੇਰੀ ਹੁਣ, ਇੱਕ ਮੇਰੀ ਮਾਂ ਮੈਨੂੰ ਜਨਮ ਦੇਣ ਵਾਲੀ ਹੈ, ਇੱਕ ਤੂੰ ਮੇਰੀ ਮਾਂ ਹੈ ਜਿਹੜੀ ਮੇਰੀ ਕੋਠੜੀ ਦੀ ਸਫਾਈ ਤੂੰ ਕਰ ਰਿਹਾ ਹੈ, ਮੇਰੀ ਗੰਦਗੀ ਤੂੰ ਚੱਕ ਰਿਹਾ ਹੈ। ਮੇਰੀ ਮਾਂ ਨੇ ਛੋਟੇ ਹੁੰਦੇ ਦੀ ਮੇਰੀ ਸਾਫ ਸਫਾਈ ਰੱਖੀ, ਸਾਫ ਸੁਥਰਾ ਰੱਖਿਆ ਮੈਨੂੰ, ਪਰ ਦੂਜੀ ਮਾਂ ਹੁਣ ਤੁਸੀਂ ਹੋ ਮੇਰੀ ਜੇਲ੍ਹ ਦੇ ਵਿੱਚ, ਮੈਂ ਤੇਰੇ ਹੱਥਾਂ ਦੀ ਪੱਕੀ ਰੋਟੀ ਖਾਣੀ ਚਾਹੁੰਦਾ। ਲਾਸਟ ਦਿਨ ਦੇ ਵਿੱਚ ਜਦੋਂ ਭਗਤ ਸਿੰਘ ਨੂੰ ਦੋ ਪ੍ਰਸ਼ਾਦਿਆਂ ਦੀ ਚ ਸਰਕਾਰ ਤੋਂ ਵੀ ਚੋਰੀ ਆਪਦੀ ਬਣਾ ਕੇ ਦਿੰਦਾ ਤੇ ਆਉਂਦੇ ਨੂੰ ਭਗਤ ਸਿੰਘ ਫਾਂਸੀ ਦੇ ਫੰਦੇ ਤੇ ਲਟਕਾਤਾ। ਉਹੀ ਬੋਗਾ ਜਿਹੜਾ ਅਸੀਂ ਕਹਿੰਦੇ ਆ ਵੀ ਮਜ਼ਦੂਰਾਂ ਨਾਲ ਜੋਟੀ ਪੱਕੀ ਪਾਓ, ਇਹਨਾਂ ਨੇ ਬੇੜੀ ਸਿਰੇ ਲਾਉਣੀ ਹੈ, ਉਹ ਧਾਹਾਂ ਮਾਰ ਮਾਰ ਰੋਇਆ ਉਸ ਜੇਲ੍ਹ ਦੇ ਵਿੱਚ। ਇਸ ਕਰਕੇ ਅੱਜ ਸਾਡਾ ਸਵਾਲ ਹੈ ਨੌਜਵਾਨੀ ਨੂੰ, ਨੌਜਵਾਨ ਬੱਚਿਆਂ ਨੂੰ ਤੇ ਕੁੜੀਆਂ ਨੂੰ, ਜਿਹੜੀਆਂ ਬੱਚੀਆਂ ਨੂੰ ਅਸੀਂ ਸਕੂਲ ਤੋਂ ਆਉਣ ਤੱਕ ਸਾਡੀਆਂ ਮਾਵਾਂ, ਸਾਡੇ ਪਿਤਾ ਉਹ ਉਡੀਕਦੇ ਰਹਿੰਦੇ ਨੇ ਵੀ ਸਾਡੀ ਬੱਚੀ ਸੁਰੱਖਿਆ ਆ ਜੇ। ਅੱਜ ਉਸ ਬੱਚੀਆਂ ਨੂੰ ਅਸੀਂ ਉਸ ਅੰਗਰੇਜ਼ਾਂ ਦੀ ਹਕੂਮਤ ਦੇ ਜੂਠੇ ਭਾਂਡੇ ਮਾਂਜਣ ਭੇਜ ਰਹੇ ਆ। ਅੱਜ ਜਹਾਜ਼ ਦੀ ਤਾਕੀ ਫੜਾਉਣ ਜਾ ਰਹੇ ਆਪਦੀ ਨਿਗਾਹ ਤੋਂ ਬਾਹਰੇ, ਕਿਉਂਕਿ ਦੇਸ਼ ਦੇ ਉੱਤੇ ਸਰਕਾਰ ਦਾ ਹਮਲਾ ਹੈ। ਹਮਲੇ ਬਹੁਤ ਟੇਢੇ ਆਏ ਨੇ, ਸੱਭਿਆਚਾਰ ਦੇ ਹਮਲੇ ਆਏ ਨੇ, ਸੋਸ਼ਲ ਮੀਡੀਆ ਦੇ ਉੱਤੇ ਗੰਦ ਗੰਦੇ ਗਾਣਿਆਂ ਦੇ ਗੀਤ ਆਏ ਨੇ। ਇਹ ਸਾਡੇ ਬੱਚਿਆਂ ਤੇ ਹਮਲਾ ਤੀ, ਉਦੋਂ ਵੀ ਤਕੜਾ ਹਮਲਾ ਅੱਜ ਚਿੱਟੇ ਤੇ ਸਮੈਕ ਦਾ, ਕਿਉਂਕਿ ਜਿਹੜੀ ਅਸਲੀ ਕਰੀਮ ਹੈ ਉਹ ਬੱਚੇ ਪੜ੍ਹ ਲਿਖ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਜਾਈ ਜਾਂਦੇ ਨੇ ਤੇ ਅਸਲੀ ਕਰੀਮ ਬਾਹਰੇ ਚਲੀ ਗਈ, ਕਿਉਂਕਿ ਭਗਤ ਸਿੰਘ ਇਸ ਗੱਲ ਤੇ ਨਾਰਾਜ਼ ਹੈ। ਭਗਤ ਸਿੰਘ ਨੇ ਕਿਹਾ ਤੀ, ਮੈਂ ਇੱਥੋਂ ਅੰਗਰੇਜ਼ ਦੇ ਬੱਲੇ ਤੇ ਮੇਰੀ ਲੜਾਈ ਐਨੀ ਹੋਈ ਤੀ ਵੀ ਅਸੈਂਬਲੀ ਦੇ ਵਿੱਚ ਖਾਲੀ ਬੰਬ ਸੁੱਟਿਆ ਤੀ, ਜੇ ਭਰਿਆ ਹੋਇਆ ਸਿੱਟਣਾ ਹੁੰਦਾ ਤਾਂ ਸਾਰਿਆਂ ਨੂੰ ਖਤਮ ਕਰ ਸਕਦਾ ਤੀ, ਪਰ ਨਹੀਂ, ਭਗਤ ਸਿੰਘ ਐ ਨਹੀਂ ਤੀ ਵੀ ਕਿਸੇ ਨੂੰ ਮਾਰ ਕੇ ਸੱਤਾ ਲਵੇ, ਰਾਜ ਰਾਜ ਨੂੰ ਆਜ਼ਾਦ ਕਰਾਵੇ। ਭਗਤ ਸਿੰਘ ਨੇ ਧਮਕੀ ਮਾਰ ਕੇ ਵੱਡੇ ਇਕੱਠ ਕਰਕੇ ਅੰਦੋਲਨ ਉਠਾ ਕੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਗਦਰ ਪਾਰਟੀ ਬੁਲਾ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਯਤਨ ਕੀਤਾ ਤੀ। ਪਰ ਨਾਲ ਦੀ ਨਾਲ ਇਹ ਵੀ ਕਹਿ ਗਿਆ ਤੀ ਵੀ ਨੌਜਵਾਨੋ, ਇੱਥੇ ਆਜ਼ਾਦੀ ਜੂਦੀ ਨਹੀਂ ਆਉਂਦੀ, ਇੱਥੇ ਗੁਲਾਮੀ ਰਹੂਗੀ, ਇੱਥੇ ਗੈਲੇ ਪਾਸੇ ਪਰਦੇ ਦੇ ਇੱਕ ਸਮਝੌਤਾ ਹੋਊਗਾ। ਉਹ ਸਮਝੌਤਾ ਕੀ ਹੋਊਗਾ? ਉਹ ਸਮਝੌਤਾ ਕਾਲੇ ਅੰਗਰੇਜ਼ਾਂ ਨਾਲ ਹੋਊਗਾ।
ਜਿਹੜੇ ਪਚੱਤਰ ਸਾਲ ਤੋਂ ਤੁਹਾਡੇ ਉੱਤੇ ਰਾਜ ਦੇ ਉੱਤੇ ਸੱਤਾ ਤੇ ਕਾਮਯਾਬ ਰਹੇ ਨੇ, ਜਿਹੜੇ ਨੇ ਤੁਸੀਂ ਲੁੱਟੇ ਵੀ ਹੋ, ਕੁੱਟੇ ਵੀ ਹੋ। ਇਸ ਕਰਕੇ ਉਹੀ ਗੁਲਾਮੀ ਹੈ, ਗੁਲਾਮ ਹੈ ਸਾਡਾ ਦੇਸ਼। ਕੋਈ ਨਹੀਂ ਕਹਿੰਦਾ ਵੀ ਇੱਥੇ ਆਜ਼ਾਦੀ ਜੁੱਦੀ ਹੈ। ਇਸ ਕਰਕੇ ਭੈਣੋ ਤੇ ਭਰਾਵੋ, ਉਹ ਗੁਲਾਮੀ ਤੋੜਨੀ ਹੈ, ਕਿਉਂਕਿ ਸਾਡੇ ਬੱਚਿਆਂ ਦੀ ਲੋੜ ਬਣ ਗਈ ਬਾਹਰ ਜਾਣ ਦੀ, ਕਿਉਂਕਿ ਇੱਥੇ ਬੇਈਮਾਨਾਂ ਨੇ ਰੁਜ਼ਗਾਰ ਹੀ ਨਹੀਂ ਛੱਡਿਆ, ਇੱਥੇ ਸਿਹਤ ਸਹੂਲਤਾਂ ਨਹੀਂ ਛੱਡੀਆਂ, ਇੱਥੇ ਵਿੱਦਿਆ ਨਹੀਂ ਛੱਡੀ, ਇੱਥੇ ਸੜਕਾਂ ਨਹੀਂ ਛੱਡੀਆਂ, ਇੱਥੇ ਰੇਲਾਂ ਨਹੀਂ ਛੱਡੀਆਂ, ਇੱਥੇ ਬੱਸਾਂ ਨਹੀਂ ਛੱਡੀਆਂ, ਇੱਥੇ ਬੈਂਕਾਂ ਵੀ ਪ੍ਰਾਈਵੇਟ ਆ। ਇੱਥੇ ਦੋ ਹੀ ਅਦਾਰੇ ਰਹਿ ਗਏ। ਫੌਜ ਤਾਂ ਕਰੀ ਲਈ ਥੋੜੀ ਵਾਲੀ ਵੀ ਚਾਰ ਸਾਲ ਹੀ ਰੱਖਾਂਗੇ ਭਰਤੀ ਨੌਜਵਾਨਾਂ ਨੂੰ, ਤੇ ਪੁਲਿਸ ਤੇ ਵੀ ਇਹੀ ਕੁਝ ਹੋਣਾ ਹੈ। ਜਿਹੜਿਆਂ ਨੂੰ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਈਆ ਤਨਖਾਹ ਦੇ ਰਹੇ ਨੇ, ਜਿਵੇਂ ਡੀਸੀਆਂ ਨੂੰ ਵੱਡੀ ਤਨਖਾਹ, ਐਸਐਸਪੀ ਨੂੰ ਵੱਡੀ ਤਨਖਾਹ, ਇਹ ਬਹੁਤਾ ਚਿਰ ਨਹੀਂ ਮਿਲਣੀ। ਉਹ ਦਸ ਹਜ਼ਾਰ ਰੁਪਏ ਤੇ ਡੀਸੀ ਵੀ ਰੱਖ ਸਕਦੇ ਨੇ। ਜਦੋਂ ਇੱਥੇ ਦੇਸ਼ ਨੂੰ ਪੂਰਾ ਗੁਲਾਮ ਕੀਤਾ ਗਿਆ, ਇਹ ਥੋੜਾ ਮੋੜਾ ਹਿੱਸਾ ਰਹਿੰਦਾ। ਇਸ ਕਰਕੇ ਭਰਾਵੋ, ਇਹ ਸਾਰੇ ਕਿੱਤਿਆਂ ਨੂੰ, ਇਹ ਸਾਰੇ ਅਦਾਰਿਆਂ ਨੂੰ ਦੁਬਾਰੇ ਬਹਾਲ ਕਰਾਉਣਾ, ਇਹ ਤੁਹਾਡੀ ਤਾਕਤ ਨੇ ਕਰਵਾਉਣਾ। ਇਸ ਕਰਕੇ ਭੈਣੋ, ਇਹ ਐ ਨਹੀਂ ਹੈ ਵੀ ਤੁਸੀਂ ਅੱਜ ਹੀ ਵੱਡਾ ਇਕੱਠ ਕਰਨਾ ਸੀ, ਕੱਲ ਨੂੰ ਵੀ, ਪਰਸੋਂ ਨੂੰ ਵੀ ਸਾਡੇ ਵੀਰਾਂ ਨੂੰ ਦੱਸਣਾ ਹੈ ਵੀ ਤੁਹਾਡੇ ਨਾਲੋਂ ਇਕੱਠ ਸਾਡਾ ਕਿੰਨਾ ਹੈ। ਇਸ ਕਰਕੇ ਇਹ ਵੱਡੀ ਤਾਕਤ ਨੇ ਫੈਸਲੇ ਲੈਣੇ ਨੇ ਦੋ ਗਾਹਾਂ ਦੋ ਦਿਨਾਂ ਤੋਂ ਬਾਅਦ ਕਹੇ ਜੇ ਫੈਸਲੇ ਲੈਣੇ ਨੇ, ਉਹ ਇੱਥੋਂ ਭਾਸ਼ਣ ਹੋਊਗਾ ਸਟੇਜ ਤੋਂ, ਉਦੋਂ ਬਾਅਦ ਪੰਜਾਬ ਦੀ ਸਰਕਾਰ ਨਾਲ ਹਿਸਾਬ ਕਰਕੇ ਉਦੋਂ ਬਾਅਦ ਕੇਂਦਰ ਕੰਨੀ ਕਰਾਂਗੇ। ਉਹਦਾ ਵੀ ਸੁਨੇਹਾ ਤੁਹਾਡੇ ਕੋਲੇ ਆਉਣ ਵਾਲਾ ਹੀ ਹੈ, ਉਹ ਵੀ ਐਲਾਨ ਥੋੜੇ ਦਿਨਾਂ ਦੇ ਵਿੱਚ ਹੀ ਹੋ ਜਾਣਾ। ਇਸ ਕਰਕੇ ਗਾਹਾਂ ਦੀ ਤਿਆਰੀ ਕਰੀਏ, ਦੋ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਇੱਥੇ ਲਿਆਈਏ ਆਪਾਂ। ਸਾਰੀਆਂ ਇਕਾਈਆਂ ਨੂੰ ਬੇਨਤੀ ਹੈ ਵੀ ਭੈਣਾਂ ਵਾਸਤੇ ਵਹੀਕਲ ਵੱਖਰੇ ਕਰੋ, ਵੱਖਰਾ ਸਾਧਨ ਕਰਕੇ ਦਿਓ ਉਹਨਾਂ ਨੂੰ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਭੈਣਾਂ ਸਾਰੀ ਅਗਵਾਈ ਕਰਨ ਪਿੰਡਾਂ ਦੇ ਵਿੱਚ, ਭੈਣ ਘਰ ਘਰ ਜਾ ਕੇ ਇੱਕ ਇੱਕ ਭੈਣ ਦੋ ਦੋ ਨੂੰ ਲੈ ਕੇ ਆਵੇ। ਇਹ ਗੁਰੂਆਂ ਦਾ ਸਾਡੇ ਦਾ ਇਤਿਹਾਸ ਹੈ। ਇਸ ਕਰਕੇ ਆਪਾਂ ਵੱਡੀ ਤਾਕਤ ਇਕੱਠੀ ਕਰੀਏ ਤੇ ਪੰਜਾਬ ਦੀ ਸਰਕਾਰ ਨੂੰ ਝੁਕਾਈਏ। ਇੰਨੀਆਂ ਗੱਲਾਂ ਕਰਦਾ ਆਪਦੀ ਥਾਂ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।